ਮੈਂ ਜਸਪਾਲ ਸਿੰਘ ਚਕਰ। ਦੋਸਤੋ, ਅੱਜ ਅਸੀਂ ਆਏ ਹਾਂ, ਸਾਡੇ ਪਿੰਡ ਦੇ ਨਜ਼ਦੀਕ ਆ ਝਿੜੀ। ਇੱਥੇ ਝਿੜੀ ਵੱਜਦੀ ਆ ਇਹ। ਦੇਖੋ ਤੁਸੀਂ, ਚਾਰ ਚੁਫੇਰੇ ਦਰਖਤ ਆ ਤੇ ਸਾਰਾ ਇਹ ਜੰਗਲ ਹੀ ਸੀਗਾ, ਜਾਣੀ 3-4 ਕਿੱਲੇ ਦੇ ਵਿੱਚ ਇਹ ਏਰੀਆ ਜੰਗਲ ਸੀਗਾ। ਇੱਥੇ ਕੋਈ ਆਉਂਦਾ ਨਹੀਂ ਸੀ ਨੇੜੇ ਤੇੜੇ ਜੰਗਲ ਦੇ ਵਿੱਚ ਨਾ, ਕੋਈ ਨਹੀਂ ਸੀ ਆਉਂਦਾ ਹੁੰਦਾ ਪਹਿਲੇ ਸਮੇਂ ਦੇ ਵਿੱਚ। ਤਾਂ ਇੱਥੇ ਸੰਤ ਬਲਵੀਰ ਸਿੰਘ ਜੀ ਸੀਚੇਵਾਲ ਵਾਲੇ, ਉਹਨਾਂ ਨੇ ਆ ਕੇ ਇੱਥੇ ਡੇਰਾ ਵਸਾਇਆ, ਜਿਹੜੇ ਸੰਤ ਪਾਰਲੀਮੈਂਟ ਦੇ ਵਿੱਚ ਸੰਸਦ ਮੈਂਬਰ ਵੀ ਨੇ, ਉਹਨਾਂ ਨੇ ਆ ਕੇ ਡੇਰਾ, ਆ ਜਾਓ ਇੱਧਰ ਨੂੰ। ਤਾਂ ਉਹਨਾਂ ਨੇ ਇੱਥੇ ਸਾਰਾ ਡੇਰਾ ਵਸਾਇਆ। ਤਾਂ ਹੁਣ ਇੱਥੇ ਦੀਵਾਲੀ ਨੂੰ ਜਾਂ ਮੰਨ ਲਓ ਪੁੰਨਿਆ ਮੱਸਿਆ ਬਹੁਤ ਰੌਣਕਾਂ ਲੱਗਦੀਆਂ। ਤਾਂ ਇੱਥੇ ਕਈ ਵਾਰੀ ਸੰਤ ਆ ਵੀ ਜਾਂਦੇ ਆ। ਅੱਜ ਛੋਟੇ ਸੰਤ ਹੁੰਦੇ ਆ ਕਈ ਵਾਰੀ, ਤਾਂ ਵੱਡੇ ਸੰਤ ਬਲਵੀਰ ਸਿੰਘ ਜੀ ਸੀਚੇਵਾਲ ਵਾਲੇ, ਉਹਨਾਂ ਨੇ ਇਸ ਸਥਾਨ ਦੇ ਉੱਤੇ ਆਇਆ ਔਰ ਇਸ ਧਰਤੀ ਨੂੰ ਭਾਗ ਲਾਏ। ਔਰ ਇੱਧਰ ਦਿਖਾ ਦੇ, ਇੱਧਰ ਆਪਣਾ ਇਹ ਬਾਉਲੀ ਸਾਹਿਬ ਆ। ਸਾਡਾ ਪਿੰਡ ਤੋਂ ਇਹ 4-5 ਕਿਲੋਮੀਟਰ ਬਾਟ ਤੇ ਆ ਤੇ ਮੱਲਾ ਪਿੰਡ ਦੇ ਬਹੁਤ ਨਜ਼ਦੀਕ ਆ। ਮੱਲਾ ਪਿੰਡ ਦੇ ਤਕਰੀਬਨ ਨਜ਼ਦੀਕ ਹੀ ਆ ਤੇ ਸਾਡੇ ਪਿੰਡ ਤੋਂ 3-4 ਕਿਲੋਮੀਟਰ ਤੇ ਆ। ਤਾਂ ਦੋਨੋਂ ਪਿੰਡਾਂ ਦੀ ਜ਼ਿਆਦਾਤਰ ਸੰਗਤ ਇੱਥੇ ਦੀਵਾਲੀ ਨੂੰ ਆਪਣੀ ਜੋ ਵੀ ਸਰਧਾ ਇੱਥੇ ਸਾਰਾ ਆਪਣਾ ਮੰਨਤਾ ਕਰਦੇ ਆ। ਬਾਬਾ ਜੀ ਹੁੰਦੇ ਆ, ਛੋਟੇ ਬਾਬਾ ਜੀ ਹੁੰਦੇ ਆ, ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਹੁੰਦੇ ਆ, ਤਾਂ ਉੱਧਰ ਗੁਰੂ ਮਹਾਰਾਜ ਹੁੰਦੇ ਆ। ਅੱਜ ਦਿਖਾਉਂਦੇ। ਉਹਨੂੰ ਅੰਗੀਠਾ ਸਾਹਿਬ ਕਹਿੰਦੇ ਆ। ਉੱਧਰ ਥੋੜ੍ਹਾ ਜਿਹਾ ਜ਼ੂਮ ਕਰਕੇ ਦਿਖਾ ਦਿਓ। ਤਾਂ ਉੱਥੇ ਗੁਰੂ ਮਹਾਰਾਜ ਪ੍ਰਗਾਸ ਨੇ। ਤਾਂ ਇਸ ਸਥਾਨ ਤੇ ਬਹੁਤ ਲੋਕਾਂ ਦੀਆਂ ਜਿਹੜੀਆਂ ਸੁੱਖਾਂ ਪੂਰੀਆਂ ਹੁੰਦੀਆਂ ਤੇ ਬਹੁਤ ਜ਼ਿਆਦਾ ਮੰਨਤਾ ਇਸ ਸਥਾਨ ਦੀ। ਸਾਡੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਇਸ ਸਥਾਨ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਤੇ ਬਹੁਤ ਹੀ ਇੱਥੇ ਸੰਗਤ ਆਉਂਦੀ ਹੈ। ਮੱਸਿਆ ਵਾਲੇ ਦਿਨ ਨੂੰ ਇਕੱਠ ਹੁੰਦਾ, ਪੁੰਨਿਆ ਵਾਲੇ ਦਿਨ ਹੁੰਦਾ। ਸੋ ਅੱਜ ਦੀਵਾਲੀ ਦਾ ਪਵਿੱਤਰ ਤਿਉਹਾਰ ਆ। ਅੱਜ ਦੀਵਾਲੀ ਵਾਲੇ ਦਿਨ ਵੀ ਸੰਗਤ ਬਹੁਤ ਆਉਂਦੀ ਆ। ਮੱਲੇ ਪਿੰਡ ਤੋਂ ਆਉਂਦੇ ਨੇ ਲੋਕ, ਚਕਰ ਤੋਂ ਆਉਂਦੇ ਨੇ, ਤਾਂ ਮੈਤੇਆਣਾ ਸਾਹਿਬ ਆ ਜੋ ਸਾਡੇ ਨਜ਼ਦੀਕ ਆ, ਮਾਣੂਕਿਆਂ ਤੋਂ ਆਉਂਦੇ ਨੇ ਲੋਕ। ਤਾਂ ਇਹ ਜਿਹੜੇ ਤਿੰਨ ਚਾਰ ਪਿੰਡ ਆ, ਲੋਪੋ ਆ, ਇੱਥੋਂ ਦੀ ਸੰਗਤ ਜ਼ਿਆਦਾਤਰ ਇੱਥੇ ਆਉਂਦੀ। ਸੋ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੀਆਂ। Thank you.